ਕਹਿੰਦੇ ਦੀਵੇ ਤਾਂ ਹੈ ਨਹੀਂ, ਮੋਮਬੱਤੀਆਂ ਹੀ ਬਾਲ ਦਈਏ ਘਰਾਂ, ਦੀਵਾਲੀ ਦਾ ਦਿਨ ਅੱਜ। ਚੱਲੀਏ ਫਿਰ, ਲਾਓ ਜਗਾਰਾ।
ਚਲੋ ਚਲੋ, ਬੋਲੇ ਸੋ ਨਿਹਾਲ।
ਗੁਰੂ ਘਰ ਹੈਗਾ ਸ਼ਾਹੀ ਪਨੀਰ, ਜਲੇਬੀਆਂ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਏ ਹੋਏ ਕੰਮ ਤੇ ਸੰਤਰਿਆਂ ਦੇ, ਸੰਤਰੇ ਲੱਗੇ ਹੋਏ ਤੋੜਨ। ਬੜਾ ਹੀ ਵਧੀਆ ਬਾਗ ਆ, ਬੂਟੇ ਬੜੇ ਸੋਹਣੇ ਆ। ਤੇ ਅੱਜ ਹੈਗਾ ਦਿਨ ਦੀਵਾਲੀ ਦਾ, ਇੱਕੀ ਅਕਤੂਬਰ। ਇੱਧਰ ਅਸੀਂ ਲੱਗੇ ਹੋਏ ਆ ਕੰਮ ਤੇ। ਇੰਡੀਆ ਤੇ ਦੀਵਾਲੀ ਮਨਾਉਣੀ ਸੀ ਤੇ ਇੱਧਰ ਸਾਡੀ ਦੀਵਾਲੀ ਲੰਘ ਰਹੀ ਹੈ ਕੰਮ ਤੇ। ਆਹ ਤੋੜਨ ਲੱਗੇ ਹੋਏ ਆ ਸੰਤਰੇ। ਦਸ ਵੱਜ ਗਏ, ਕੰਮ ਨਿਬੇੜਨਾ ਛੇਤੀ ਛੇਤੀ, ਜੇ ਛੇਤੀ ਛੇਤੀ ਨਿਬੜ ਜੇ ਤਾਂ ਸ਼ਾਮ ਨੂੰ ਦੀਵਾਲੀ ਤੇ ਗੁਰੂ ਘਰ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਹਿੰਦੇ ਮੁੰਡਿਆਂ ਦੀ ਪਹਿਲੀ ਦੀਵਾਲੀ ਆ। ਹਾਂਜੀ ਹਾਂਜੀ, ਚਲੋ ਚਲੋ, ਕੰਮ ਤੇ ਲੱਗੋ ਤੁਸੀਂ। ਹੋਰ ਕਿੱਦਾਂ?
ਪਹਿਲੀ ਦੀਵਾਲੀ ਹਜੇ ਚਾਰ ਕੁ ਮਹੀਨੇ ਆ, ਬਹੁਤ ਦੇਰ ਝੌਲ ਜੇ ਪੈਂਦੇ ਨੇ ਘਰੋਂ ਬਾਹਰ ਨਿਕਲੇ ਬਹੁਤ।
ਪਹਿਲੀ ਦੀਵਾਲੀ ਮੁੰਡੇ ਦੀ, ਪਹਿਲਾ ਹੀ ਕੰਮ ਤੇ ਉਹ ਵੀ ਲੰਘ ਰਹੀ ਹੈ ਦੀਵਾਲੀ।
ਅੱਜ ਦੂਜਾ ਦਿਨ ਕੰਮ ਤੇ, ਨਾਲੇ ਸੰਤਰਿਆਂ ਦੇ ਅੱਜ ਪਤਾ ਲੱਗਿਆ ਪੈਸਾ ਕਿਵੇਂ ਬਣਦਾ।
ਤੋੜੋ ਤੋੜੋ ਸੰਤਰੇ, ਛੱਟੀਏ ਬਾਲਟੀ ਬਾਹਰ ਫਿਰ। ਬੂਟੇ ਅੱਗੇ ਬੜੇ ਸੋਹਣੇ ਮਾਲ ਆ। ਟਾਈਮ ਨਾਲ ਮੁਕਾ ਕੇ ਚੱਲੀਏ ਘਰਾਂ ਤੇ ਫਿਰ ਚੱਲੀਏ ਦੀਵਾਲੀ ਮਨਾਈਏ ਜਾ ਕੇ, ਖਰੀਦੀਏ ਕੋਈ ਸਮਾਨ, ਮਠਿਆਈ ਮਠਿਆਈ ਖਰੀਦੀਏ।
ਹਾਂਜੀ, ਛੇਤੀ ਛੇਤੀ ਬਾਹਰ
ਬਾਲਟੀ ਭਰ ਕੇ ਹੁਣ ਸਿੱਟ ਕੇ ਆਈਏ ਬਾਹਰ। ਐਦਾਂ ਐਦਾਂ ਚੱਕੀ ਦੀ ਬਾਲਟੀ, ਵੀਹ ਕਿਲੋ ਦੀ ਬਾਲਟੀ ਮੋਢੇ ਤੇ ਰੱਖ ਕੇ ਤੇ ਬਾਹਰ ਜਾਣਾ।
ਚੱਕੀ ਦੀ ਪੱਚੀ ਕਿਲੋ ਦੀ ਹੈ।
ਇੱਧਰ ਅਸੀਂ ਆਪਣੇ ਵੱਖਰੇ ਕਰੇਟਾਂ ਲਾਈਆਂ ਹੋਈਆਂ।
ਲਾਉਂਦੇ ਆ
ਸਵੇਰ ਦੀਆਂ ਅਸੀਂ ਇੰਨੀਆਂ ਭਰਤੀਆਂ, ਸਾਹਮਣੇ ਬੜੀਆਂ ਵੱਖਰੀਆਂ ਵੱਖਰੀਆਂ ਲਾਈਆਂ ਹੋਈਆਂ। ਤੇ ਆ ਟਰੱਕ ਲੋਡ ਕਰਨਾ ਫਿਰ। ਇੱਧਰ ਖਾਲੀ ਪਈਆਂ, ਕਾਖੇ ਕਹਿੰਦੇ ਨੇ ਇੱਥੇ ਕਾਖੇ।
ਇਹਨਾਂ ਹੀ ਥੋੜੇ ਆ ਨਾ, ਤੇ ਬਾਅਦ ਲਾਵਾਂਗੇ। ਪਰ ਕੀ
ਆਪਣੇ ਆਪਣੇ ਲਾਏ ਆ। ਐਂਡ 'ਚ ਗਿਣ ਲੈਣੇ, ਜਿਹੜੇ ਜਿਹੜੇ ਜਿੰਨੇ ਹੋਏ ਉਹਨੇ ਲਿਖ ਦੇਣੇ ਤੇ ਉਸ ਹਿਸਾਬ ਨਾਲ ਪੈਸੇ ਮਿਲ ਜਾਣੇ। ਮੌਸਮ ਬੜਾ ਵਧੀਆ ਅੱਜ, ਠੰਡਾ ਜਿਹਾ ਮੌਸਮ ਆ।
ਆਹ ਕੱਟ ਹੁੰਦਾ ਜੀ ਜਿਹਦੇ ਨਾਲ ਵੱਢੀ ਦੇ ਆ।
ਇੱਦਾਂ ਤੋੜ ਕੇ ਮਿੰਟੋ ਮਿੰਟ ਬਾਲਟੀ ਭਰਦੀ ਆ। ਰੰਗ ਐਨ ਸੰਤਰੇ ਦਾ ਫਿਰ ਗਿਆ ਹੁਣ। ਹੱਥ ਨਾਲ ਤੋੜੀ, ਹੱਥ ਨਾਲ ਥੋੜੇ ਛੇਤੀ ਟੁੱਟ ਜਾਂਦੇ ਆ। ਮਿੰਟੋ ਮਿੰਟ ਬਾਲਟੀ ਭਰਦੀ।
ਦੇਖੋ ਮਾਲ ਤਾਂ ਡਿੱਗਦਾ।
ਕਹਿੰਦੇ ਮੁੰਡੇ ਨੂੰ ਦੀਵਾਲੀ ਦਾ ਚਾਅ ਹੀ ਬਾਹਲਾ ਅੱਜ। ਹਾਂ ਹਾਂ, ਕਿੱਦਾਂ, ਭੁੱਖ ਤਾਂ ਨਹੀਂ ਲੱਗੀ?
ਨਹੀਂ ਭੁੱਖ ਨਹੀਂ ਲੱਗੀ।
ਖਾ ਲਾ ਸੰਤਰਾ, ਖਾ ਲਾ ਚੱਕ ਕੇ ਜੇ ਭੁੱਖ ਲੱਗੀ ਆ। ਪਸੀਨੋ ਹੀ ਪਸੀਨੀ ਹੋਇਆ ਪਿਆ ਮੁੰਡਾ। ਕਹਿੰਦੇ ਭੁੱਖ ਲੱਗਦੀ ਆ ਤਾਂ ਇਦਾਂ ਛਿੱਲੀ ਦਾ ਸੰਤਰਾ। ਕਹਿੰਦੇ ਸਿਆਲ ਸਿਆਲ ਨਾ ਖਾ ਖਾ ਸੰਤਰੇ, ਵਿਟਾਮਿਨ ਸੀ ਪੂਰਾ ਕਰ ਦੇਣਾ ਮੁੰਡਿਆਂ ਨੇ।
ਆ ਜਿੰਨੇ ਹਾਜ਼ਮ ਹੋ ਜਾਵੇ ਖਰਾਬ ਹੋਏ ਸਾਰੇ ਸੈੱਟ ਕਰਦੇ ਨੇ।
ਬੜਾ ਹੀ ਮਿੱਠਾ ਸੰਤਰਾ।
ਆ ਚੱਕ, ਚਲੋ ਕੋਈ ਨਹੀਂ, ਕਾਹਲੀ ਕਰ ਗਿਆ।
ਹਾਂਜੀ, ਘਰਾਂ ਆ ਗਏ ਤੇ ਹੁਣ ਤਿਆਰ ਹੋ ਰਹੇ ਆ ਮੁੰਡੇ, ਚੱਲਿਆ ਗੁਰਦੁਆਰੇ ਸਾਹਿਬ। ਛੇ ਵੱਜ ਗਏ ਸ਼ਾਮ ਦੇ ਤੇ ਆਉਂਦੇ ਹੋਏ ਟਾਈਮ ਨਾਲ ਹੀ ਅੱਜ ਘਰੇ ਆ ਗਏ ਸੀ। ਇੱਧਰ ਕਹਿੰਦੇ ਮੁੰਡੇ ਤਿਆਰ ਹੁੰਦੇ ਪਏ ਆ, ਐ ਪੱਗੇ ਪਰਨੇ ਚਿਣਦੇ।
ਤਿਆਰ ਸ਼ਿਆਰ ਹੋ ਰਹੇ ਆ। ਜਾਣਾ
ਇੱਧਰ ਕਿੱਦਾਂ ਸਿੰਘ?
ਕਿੱਦਾਂ ਸਿੰਘ ਬਾਣੀ ਬਾਣਾ ਗੋਲ ਦਮਾਲੇ ਦਮਾਲੇ ਦਮੂਲੇ ਬੰਨੇ ਜਾ ਰਹੇ ਨੇ।
ਵਧੀਆ ਜੀ ਵਧੀਆ।
ਕਹਿੰਦੇ ਮੁੰਡੇ ਤਿਆਰ ਹੋ ਰਹੇ ਨੇ। ਸਪੈਸ਼ਲ ਅੰਮ੍ਰਿਤਸਰ ਤੋਂ ਕਹਿੰਦੇ ਮੁੰਡਾ ਬੁਲਾਇਆ, turban king, Turban king.
turban king. ਓਹੋ, ਨਾ ਸਾਲਿਆ
ਹੋਇਓ ਹੋਇਓ ਤਿਆਰ ਹੋਇਓ, ਤਿਆਰ ਹੋਇਓ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਗਏ ਹੋ ਗਏ।
ਕੀ ਹਾਲ ਜੀ? ਤੁਸੀਂ ਨਹੀਂ ਜਾਣਾ?
ਬਸ ਵਧੀਆ, ਠੀਕ ਠਾਕ ਜੀ। ਮੈਂ ਵੀ ਤਿਆਰ ਹੋਣ ਲੱਗਾ। ਗੁਰੂ ਘਰ ਹੈਗਾ ਸ਼ਾਹੀ ਪਨੀਰ, ਜਲੇਬੀਆਂ
ਆਹ ਵੇਖੋ, ਇਹੋ ਜਿਹੇ ਬੱਚੇ ਸਿਰਫ ਇਹੋ ਜਿਹੇ ਬੱਚੇ ਸਿਰਫ ਖਾਣ ਜਾਂਦੇ ਨੇ, ਇਹੋ ਜਿਹੇ ਬੱਚੇ ਸਿਰਫ ਖਾਣ ਜਾਂਦੇ।
ਜਲੇਬੀਆਂ, ਕੜਾ, ਸਾਰਾ ਕੁਝ। ਪਹੁੰਚੋ ਮਿੰਟੋ ਮਿੰਟ ਉੱਥੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਫੋਨ ਲਾ ਕੇ ਪਹਿਲਾਂ ਪੁੱਛਿਆ, ਇਹ ਪਹਿਲਾਂ ਹੀ ਖਬਰ ਕੀਤੀ ਇਹਨੇ, ਫੋਨ ਲਾ ਕੇ ਪੁੱਛਿਆ, ਇਹਦੇ ਕੁਝ ਕੁਝ ਯਾਰ ਬੇਲੀ ਗਏ ਹੋਏ ਨੇ।
ਪਹਿਲਾਂ ਹੀ ਪਤਾ ਲੱਗ ਗਿਆ ਸਾਰਾ ਕੁਝ। ਹਾਂ, ਮੁੰਡਾ ਕਹਿੰਦੇ ਅੱਜ ਨਹੀਂ ਜਾ ਸਕਦਾ ਕੰਮ ਤੇ, ਬੜਾ ਅਫਸੋਸ।
ਉਹ ਭੈਣ
ਅੱਜ ਦੀਵਾਲੀ ਵੀਰ ਦੀ ਬਾਹਰ ਹੀ ਮਨਾ ਹੋਣੀ ਹੈ, ਰੈਸਟੋਰੈਂਟ ਤੇ ਚੱਲਿਆ ਕੰਮ ਤੇ।
ਆ ਵੀਰ, ਕਿਹਦਾ ਭਾਂਡ ਪਏ, ਫੜ ਲਿਓ। ਚਲੋ ਯਾਰ, ਭੈਣ ਦੀ ਟਾਈਮ ਹੁੰਦਾ।
ਚਲੋ ਚਲੋ ਜੀ, ਪਾਓ ਕੱਪੜੇ ਕੱਪੜੇ ਤਿਆਰ
ਆ ਪਿਆ
ਸਿੰਘ ਉਹਨੇ ਆਉਣਾ ਕਿ ਨਹੀਂ ਅੱਜ?
ਹੋਈਏ।
ਉਹ ਪੂਰੀਆਂ ਮਾਰ ਕੇ ਦੇ ਆ ਕੋਈ
ਕਮਰਾ ਤੇ ਖਲਾਰਾ ਪਾਇਆ ਪਿਆ ਕਹਿੰਦੇ, ਚਾਦਰਾਂ ਚੁੱਦਰਾਂ ਇਕੱਠੀਆਂ ਕੀਤੀਆਂ ਪਈਆਂ, ਆ ਕੇ ਦੇਖਾਂਗੇ ਹੁਣ।
ਪੂਰੀ ਵਾਲੀ ਤਾਂ ਕੋਈ ਹੈ ਨਹੀਂ, ਉੱਤੀਆਂ ਵਾਲੀ ਪਈਆਂ।
ਹਾਂਜੀ, ਤਿਆਰ ਹੈ ਜੀ ਸਾਰੇ?
ਹਾਂਜੀ, ਅਸੀਂ ਉਹੋ ਹੀ ਆ ਜੀ ਜਿਹੜੇ ਸਵੇਰੇ ਮਾਲਟੇ ਤੋੜ ਰਹੇ ਸੀ, ਤੁਹਾਨੂੰ ਵੇਖਿਆ ਹੋਣਾ ਵੀਡੀਓ 'ਚ
ਨਾ ਕੰਮ ਚੱਲੇ ਆ।
ਦਿਹਾੜੀ ਲਾਈ ਆ। ਵੇਖੋ ਮੋਢਾ ਵੇਖੋ ਕਿਦਾਂ ਲਾਲ ਹੋਇਆ।
ਬਾਲਟੀ ਚੱਕ ਰਹੇ ਸੀ। ਚਿੱਟੀ ਲੇਬਰ।
ਇੱਧਰ ਦੇਖੋ ਤੁਸੀਂ, ਆਹ ਵੇਖੋ,
ਤੇ ਹੁਣ ਵੇਖੋ, ਹੁਣ ਅਸੀਂ ਸਿਆਣ ਚ ਆ ਰਹੇ ਆ ਜੀ।
ਹੁਣ ਯਾਰ ਮੁੰਡੇ ਤਿਆਰ ਸ਼ਿਆਰ ਹੋ ਗਏ।
ਤੇ ਹੁਣ ਅਸੀਂ ਉਹ
ਚਿੱਟੀ ਲੇਬਰ ਤਿਆਰ ਹੋ ਗਈ ਹੁਣ।
ਕਹਿੰਦੇ ਦੀਵੇ ਤਾਂ ਹੈ ਨਹੀਂ, ਮੋਮਬੱਤੀਆਂ ਹੀ ਬਾਲਦੀ ਘਰਾਂ। ਦੀਵਾਲੀ ਦਾ ਦਿਨ ਅੱਜ, ਇਹੀ ਮਿਲੀਆਂ ਸਾਨੂੰ।
ਬਾਰੀ ਬੰਦ ਕਰ ਦੋ, ਆਉਂਦੀ ਵੀ।
ਕੋਈ ਨਹੀਂ, ਅਜੇ ਬਾਹਰ ਤਾਂ ਦੇਣੀ ਆ, ਪਰ ਟਾਈਮ ਥੋੜਾ ਜ਼ਿਆਦਾ ਹੋ ਗਿਆ।
ਟਾਈਮ ਸੱਤ ਅੱਠ ਵੱਜ ਗਏ, ਫਿਰ ਗੁਰੂ ਘਰ ਵੀ ਜਾਣਾ ਹੈ।
ਟਾਈਮ ਸੱਤ ਵੱਜ ਗਏ, ਫਿਰ ਆ ਕੇ ਹਨੇਰਾ ਹੋ ਜਾਣਾ ਸਾਨੂੰ, ਲੇਟ ਹੋ ਜਾਣਾ।
ਹੂੰ ਫਿਰ ਗੁਰੂ ਘਰ ਜਾਣਾ ਸੀ ਤਾਂ ਮੈਂ ਚਲੋ ਜਗਾ ਕੇ ਜਾਈਏ।
ਬਾਹਰ ਕੋਈ ਸ਼ੋਰ ਸ਼ਰਾਬਾ ਨਹੀਂ। ਇੰਡੀਆ ਜੇ ਹੁੰਦੇ ਤਾਂ ਉੱਥੇ ਪਟਾਕੇ ਚੱਲਣੇ ਸੀ, ਬਾਹਰ ਦੀਵੇ ਬਲਦੇ ਹੋਣੇ ਸੀ। ਇੱਥੇ ਬਸ ਸਾਰੇ ਆਪਣੇ ਆਪਣੇ ਕੰਮੇ ਲੱਗੇ ਹੋਏ ਆ, ਅਸੀਂ ਇੱਧਰ ਆਪਣੇ ਕੰਮੀ ਲੱਗੇ ਹੋਏ ਆ। ਇਹਨਾਂ ਦੇ ਹੁੰਦੇ ਆ ਤਿਉਹਾਰ, ਇਹਨਾਂ ਦੇ ਤਿਉਹਾਰ ਹੁੰਦੇ ਆ, ਜਾਂ ਇਹ ਪਟਾਕੇ ਚਲਾਉਂਦੇ ਆ, ਆਪਣਾ ਇੰਜੋਏ ਕਰਦੇ ਆ ਜਦ ਇਹਨਾਂ ਦਾ ਤਿਉਹਾਰ ਹੁੰਦਾ। ਦੀਵਾਲੀ ਹੁਣ ਇਹਨਾਂ ਨੂੰ ਕੀ ਪਤਾ। ਬਾਹਰ ਬਸ ਸ਼ਾਂਤੀ ਪੂਰੀ। ਦਿਹਾੜੀਦਾਰ ਬੰਦੇ ਦਿਹਾੜੀ ਲਾ ਕੇ ਦੀਵਾਲੀ ਕਹਿੰਦੇ ਦੀਵਾਲੀ ਮੁੰਡੇ ਦੀ ਅੱਜ ਬਾਹਰ ਹੀ ਗਈ ਆ।
ਆਹੋ, ਆ ਤੂੰ ਵੀ ਲਾ ਕੇ ਆਇਆ ਕਾਰ ਸੇਵਾ ਵਾਲੇ।
ਕਿੱਦਾਂ ਲੇਟ ਹੋ ਗਿਆ ਅੱਜ?
ਹੋਰ ਕੀ, ਕੰਮ ਕਾਰ ਵਾਲੇ ਬੰਦੇ ਭਰਾਵਾ।
ਚਲ ਆਇਆ, ਤਿਆਰ ਹੋ, ਚੱਲੀਏ, ਤੈਨੂੰ ਘੁਮਾ ਕੇ ਲੈ ਆਈਏ।
ਉਹ ਕੀ ਯਾਰ ਤੁਸੀਂ ਪਖੰਡ ਬਣ ਉਹੀ
ਉਹ ਬਹਿ ਜਾ ਯਾਰ, ਟੀਕੇ ਆ।
ਰੋਜਾ ਕਰੇ ਅੱਗੇ ਰੁਕ ਜੀ, ਰੁਕੀ ਰੁਕ ਜੀ।
ਇਹ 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 ਹੈਗੇ ਅਰਸ਼ ਹੈਗੇ ਮੈਟਰੋ ਤੇ ਜਾਣ ਵਾਲੀ ਆ, ਗੱਡੀ ਤੇ ਲਿਜਾਣ ਵਾਲੀ ਨਹੀਂ ਹੈਗੇ।
ਇਹ ਗੱਡੀ ਦੇ ਯੋਗ ਨਹੀਂ,
ਹੈ
ਅਕਾਲ
ਇਹ ਗੱਡੀ ਇਹ ਗੱਡੀ ਦੇ ਯੋਗ ਨਹੀਂ ਹੈਗੇ।
ਕਾਲ ਕਾਲ ਸਾਰਾ ਗੱਡੀ ਦੇ ਉੱਤਰ ਕੇ ਆਇਆ।
ਬੈਲਟ ਲਾ, ਬੈਲਟ। ਮੈਂ ਬਹਿ ਜਾ ਟੀਕੇ ਫਿਰ
ਓਲਾ ਮੈਂ ਫਲੈਸ਼
ਲਾ ਲਈ ਆਪਾਂ।
ਚੱਲੀਏ ਫਿਰ, ਲਾਓ
ਮੈਂ
ਚਲੋ ਚਲੋ,
ਜਗਾਰਾ।
ਲਾਈ ਨਹੀਂ, ਚੱਲ ਜਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਪਹੁੰਚ ਗਏ ਗੁਰਦੁਆਰਾ ਸਾਹਿਬ।
ਪਾਰਕਿੰਗ 'ਚ ਗੱਡੀ ਲਾਤੀ ਏ।
ਚਲੋ ਮੱਥਾ ਟੇਕਦੇ ਆ ਹੁਣ ਅੰਦਰ। ਥੱਲੇ ਦੇਖਿਓ ਚਿੱਕੜ ਬੜਾ, ਇੱਧਰ ਨੂੰ ਆਓ ਯਾਰ।
ਧਿਆਨ ਨਾਲ ਕਿ ਚਿੱਕੜ ਆ।
ਬੰਦਾ ਇੱਕ ਲੇਟ ਹੋ ਗਿਆ ਸੀ, ਉਹਦੇ ਚੱਕਰ 'ਚ ਅਸੀਂ ਸਾਰੇ ਲੇਟ ਹੋ ਗਏ।
ਸਹੀ ਗੱਲ, ਕੰਮ ਤੋਂ ਛੁੱਟੀ ਲੇਟ।
ਇਹ ਆਈ ਪਰਦੇਸੀਆਂ ਦੀ ਦਿਵਾਲੀ। ਸਵੇਰੇ ਕੰਮ ਤੇ ਗਏ ਤੇ ਤੇ ਬਾਅਦ ਸ਼ਾਮੀ ਥੋੜ੍ਹਾ ਜਿਹਾ ਚਲੋ ਉੱਥੇ ਜਾ ਆਏ ਗੁਰੂ ਘਰ।
ਸਹੀ ਗੱਲ ਆ। ਉਹ ਵੀ ਅੱਜ ਕਿਸਮਤ ਚੰਗੀ ਸੀ ਜਿਹੜਾ ਟਾਈਮ ਨਾਲ ਅਸੀਂ ਫ੍ਰੀ ਹੋ ਗਏ ਜਿੱਥੇ
ਕੱਲ੍ਹ ਨੂੰ ਫੇਰ ਕੰਮ ਤੇ ਜਾਣਾ, ਜਾ ਕੇ ਸੋਈਏ।
ਤੇ ਗਿਆ ਸਵੇਰੇ ਛੇ ਵਜੇ ਤੁਰਨਾ।
ਵਧੀਆ ਮੱਥਾ ਟੇਕ ਹੋ ਗਿਆ।
ਚਲੋ,
ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਰੂਹ ਖੁਸ਼ ਹੋ ਗਈ।
ਹੋਰ ਕੁਝ ਕਹਿਣਾ ਹੋਵੇ?
Like, share, comment.
Like, share, comment ਦੱਬ ਕੇ ਕਰ ਦੋ ਵੀਰ ਜੀ, ਸਾਡੀ ਸਪੋਰਟ ਕਰ ਦੋ।